ਵਾਹਿਗੁਰੂ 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 ਵਾਹਿਗੁਰੂ।
ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਚਾਰ ਸੌ ਉੱਨੀਵਾਂ ਸ਼ਹੀਦੀ ਦਿਹਾੜਾ ਅੱਜ ਤਰਨਤਾਰਨ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਅਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਦੀਵਾਨ ਹਾਲ ਵਿੱਚ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ ਗਿਆ ਹੈ, ਜੋ ਸਾਰਾ ਦਿਨ ਲਗਾਤਾਰ ਨਿਰੰਤਰ ਰੂਪ ਵਿੱਚ ਜਾਰੀ ਰਹਿਣਗੇ। ਇਸ ਤਰ੍ਹਾਂ ਤੁਸੀਂ ਵੇਖ ਇਸ ਦਰਬਾਰ ਦੇ ਬਿਲਕੁਲ ਬਾਹਰ ਚੌਂਕ ਵਿੱਚ ਬੜੀ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਹੈ ਉਹ ਪੁੱਜ ਰਹੀ ਹੈ ਔਰ ਜਗ੍ਹਾ ਜਗ੍ਹਾ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਹਨ। ਇਸ ਦੌਰਾਨ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਲੈ ਕੇ ਝਾਕੀਆਂ ਲਗਾਈਆਂ ਗਈਆਂ ਹਨ, ਜਿਸ ਨੂੰ ਤਾਂ ਜੋ ਜਿਹੜੀ ਨੌਜਵਾਨ ਪੀੜ੍ਹੀ ਆ ਔਰ ਛੋਟੇ ਬੱਚੇ ਹਨ, ਉਹਨਾਂ ਨੂੰ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਸੀ ਉਸ ਸੰਬੰਧੀ ਜਾਣਕਾਰੀ ਦਿੱਤੀ ਜਾ ਸਕੇ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਪੰਜਵੇਂ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਚਾਰ ਸੌ ਉੱਨੀਵਾਂ ਸ਼ਹੀਦੀ ਦਿਹਾੜਾ ਸਿੱਖ ਸੰਗਤ ਦੇ ਸਹਿਯੋਗ ਦੇ ਨਾਲ ਸੱਚਖੰਡ Sri Darbar Sahib Tarntaran ਵਿਖੇ ਅੱਜ ਤੀਹ ਤਰੀਕ ਨੂੰ ਛਬੀਲਾਂ ਦੇ ਰੂਪ ਵਿੱਚ ਪੁਰਾਤਨ ਸਮੇਂ ਤੋਂ ਲੈ ਕਰਕੇ ਮਨਾਇਆ ਜਾ ਰਿਹਾ ਹੈ। ਸਾਰੇ ਹੀ ਜਿੰਨੇ ਵੀ ਗੁਰੂ ਅਰਜਨ ਸਾਹਿਬ ਜੀ ਦੇ ਦਰ ਘਰ ਦੇ ਉੱਤੇ ਸਿੱਖ ਸੰਗਤ ਆ ਰਹੀ ਆ, ਹਰੇਕ ਗੁਰਮਾਈ ਭਾਈ ਵਾਸਤੇ ਅਤੇ ਸਿੱਖ ਸੰਗਤ ਵਾਸਤੇ ਉਚੇਚੇ ਪ੍ਰਬੰਧ ਕੀਤੇ ਗਏ ਨੇ। ਲੰਗਰਾਂ ਦੇ, ਰਿਹਾਇਸ਼ ਦੇ, ਗਰਮੀ ਨੂੰ ਮੁੱਖ ਰੱਖਦਿਆਂ ਸਾਰੀਆਂ ਪਰਿਕਰਮਾ 'ਚ ਲੰਗਰ ਦੇ ਬੂਹੇ ਗੜੀ ਵੱਡਿਆਂ ਕੂਲਰਾਂ ਦਾ ਪ੍ਰਬੰਧ ਕੀਤਾ ਗਿਆ ਹੈ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਮੰਤਾਵਾਂ ਭੈਣਾਂ ਸਾਡੀਆਂ ਲੈ ਕਰਕੇ ਆਉਂਦੀਆਂ ਨੇ। ਇਸ ਕਰਕੇ ਵੀ ਹਰ ਕਿਸੇ ਵੀ ਬੱਚੇ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਦੀ ਮੁਸ਼ਕਲ ਨਾ ਆਵੇ। ਅਤੇ ਚਾਰ ਸੌ ਉੱਨੀਵਾਂ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਹੈ, ਅਠਾਈ ਤਰੀਕ ਨੂੰ ਪ੍ਰੋਗਰਾਮ ਸ਼ੁਰੂ ਹੋਏ ਸੀਗੇ, ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ। ਉਨੱਤੀ ਤਰੀਕ ਨੂੰ ਗੁਰੂ ਅਰਜਨ ਸਾਹਿਬ ਜੀ ਦੀ ਸਰਾਂ ਦੇ ਵਿੱਚੋਂ ਨਗਰ ਕੀਰਤਨ ਦੇ ਰੂਪ ਵਿੱਚ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੇ ਰੂਪ ਵਿੱਚ ਸ਼ੁਰੂ ਹੋ ਕਰਕੇ ਸ਼ਹਿਰ ਦੇ ਵਿੱਚ ਇਲਾਕੇ ਵੱਖ-ਵੱਖ ਹੁੰਦਾ ਆਇਆ, ਪੜਾਅ ਦਰ ਪੜਾਅ।
ਦੁਪਹਿਰੋਂ ਬਾਅਦ ਫਿਰ ਸਰਾਂ ਦੇ ਵਿੱਚ ਆਣ ਕੇ ਸਮਾਪਤੀ ਹੋਈ। ਉਸ ਤੋਂ ਬਾਅਦ ਗੁਰਮਤਿ ਸਮਾਗਮ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਕਰਵਾਏ ਗਏ ਅਤੇ ਤੀਹ ਤਰੀਕ ਨੂੰ ਅੱਜ ਸਵੇਰੇ ਪਹਿਲਾਂ ਅਖੰਡ ਪਾਠ ਸਾਹਿਬ ਦੇ ਜਿੱਥੇ ਭੋਗ ਪਾਏ ਗਏ ਨੇ, ਉੱਥੇ ਮੁੜ ਕੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਵਿਸਰਾਮ ਸੁਖਮਨੀ ਸਾਹਿਬ ਦੀ ਬਾਣੀ ਤੋਂ ਸਟੇਜ ਦੀ ਆਰੰਭਤਾ ਹੋਈ ਆ। ਹੁਣ ਗੁਰਮਤਿ ਸਮਾਗਮ ਚੱਲ ਰਹੇ ਨੇ, ਸੰਗਤ ਆ ਰਹੀ ਆ, ਗੁਰੂ ਘਰ ਦੀਆਂ ਖੁਸ਼ੀਆਂ ਲੈ ਰਹੀ ਆ। ਫਿਰ ਵੀ ਅਸੀਂ ਸਾਰੀ ਸੰਗਤ ਦੇ ਹੱਥ ਜੋੜ ਕੇ ਚਰਨਾਂ ਵਿੱਚ ਬੇਨਤੀ ਕਰਦੇ ਆ, ਆ ਜਿਹੜਾ ਦੁਨੀਆ ਦੇ ਉੱਤੇ ਨਸ਼ਿਆਂ ਦਾ ਦਰਿਆ ਵਗ ਰਿਹਾ ਏ, ਇਹ ਤੋਂ ਦੂਰ ਹੋਈਏ, ਗੁਰੂ ਵਾਲੇ ਬਣੀਏ, ਭਰਾ ਮਾਰੂ ਜੰਗ ਚੋਂ ਬਾਹਰ ਨਿਕਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਕੁ ਸੰਗਤ ਤੁਹਾਨੂੰ ਲੱਗਦਾ ਜੀ?
ਸੰਗਤ ਦੀ ਇਹ ਗੁਰੂ ਅਰਜਨ ਸਾਹਿਬ ਜੀ ਦਾ ਘਰ ਆ, ਗੁਰੂ ਨਾਨਕ ਸਾਹਿਬ ਜੀ ਦਾ, ਪੰਜਵੇਂ ਨਾਨਕ ਦਾ ਘਰ ਆ। ਇੱਥੇ ਤੇ ਗਿਣਤੀ ਮਿੰਤੀ ਦੀ ਕੋਈ ਗੱਲ ਹੀ ਨਹੀਂ ਹੈਗੀ। ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਸਿੱਖ ਸੰਗਤ ਗੁਰੂ ਅਰਜਨ ਸਾਹਿਬ ਜੀ ਦੇ ਘਰ ਆਉਂਦੀਆਂ ਵਾ, ਨਤਮਸਤਕ ਹੁੰਦੀਆਂ, ਗਿਣਤੀਆਂ ਮਿੰਤੀਆਂ ਦੇ ਬਾਹਰ ਹੁੰਦੀਆਂ। ਤੇ ਇਹ ਤੇ ਰੱਬ ਆਪ ਨਿਰੰਕਾਰ ਦਾ ਘਰ ਆ, ਇੱਥੇ ਗਿਣਤੀ ਕੋਈ ਨਹੀਂ ਹੋ ਸਕਦੀ ਜੀ।
ਪੂਰੇ ਪੰਜਾਬ 'ਚ ਛਬੀਲਾਂ ਅ, ਲੱਗੀਆਂ ਠੰਡੇ ਮਿੱਠੇ ਜਲ ਦੀਆਂ।
ਜਿੱਥੇ ਦੁਨੀਆ ਭਰ ਦੇ ਵਿੱਚ ਵਰਲਡ ਲੈਵਲ ਤੇ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਕੋਈ ਨਿੱਕਾ ਜਿਹਾ ਕੰਮ ਨਹੀਂਗਾ, ਕੋਈ ਨਿੱਕੀ ਜਿਹੀ ਸ਼ਹੀਦੀ ਨਹੀਂ ਗੀ। ਸ਼ਹੀਦਾਂ ਦੇ ਸਰਤਾਜ ਹੀ ਗੁਰੂ ਅਰਜਨ ਸਾਹਿਬ ਨੂੰ ਤਾਂ ਕਿਹਾ ਗਿਆ ਹੈ। ਅੱਜ ਦਾ ਵਿਲੱਖਣਤਾ ਜਿਹੜਾ ਦਿਨ ਆ, ਸਰਬਸੰਮਤੀਆਂ ਦੇ ਵਿੱਚੋਂ ਨਿਕਲਣਾ, ਕੋਹੜ ਦੇ ਰੋਗ ਨੂੰ ਦੂਰ ਕਰਨਾ, ਇਸੇ ਅਸਥਾਨ ਦੀ, ਇਸ ਅਸਥਾਨ ਦੀ ਇੱਕ ਮਾਨ ਮਰਜ਼ਾਦਾ ਜਿੱਥੇ ਉੱਥੇ ਇਹ ਵਿਲੱਖਣਤਾ ਵੀ ਆ, ਕਿਉਂਕਿ ਇਹ ਤੇ ਘਰ ਹੀ ਗੁਰੂ ਅਰਜਨ ਸਾਹਿਬ ਦਾ ਹੈ। ਜਿੱਥੇ ਬਾਣੀ ਦੇ ਰੂਪ ਵਿੱਚ ਲੋਕਾਂ ਨੇ ਰਾਜੀ ਹੋਣਾ ਹੈ, ਉੱਥੇ ਪੁਰਾਤਨ ਸਮੇਂ ਤੋਂ ਲੈ ਕਰਕੇ ਜਿੱਥੇ ਸਰੋਵਰ ਦੇ ਵਿੱਚ ਇਸ਼ਨਾਨ ਕਰਦੀ ਸੰਗਤ ਕੋਹੜ ਦੇ ਰੋਗ ਤੋਂ ਦੂਰ ਹੁੰਦੇ ਆ। ਅੱਜ ਵੀ ਅੱਖਾਂ ਦੇ ਨਾਲ ਵੇਖੋ, ਜਿਹੜਾ ਸੱਚਮੁੱਚ ਗੁਰੂ ਅਰਜਨ ਸਾਹਿਬ ਨੂੰ ਯਾਦ ਕਰਕੇ ਘਰੋਂ ਤੁਰਦਾ ਹੈ, ਗੁਰੂ ਅਰਜਨ ਸਾਹਿਬ ਉਹਦੀਆਂ ਝੋਲੀਆਂ ਭਰਦੇ ਆ। ਜਿਹੜਾ ਗੁਰੂ ਅਰਜਨ ਸਾਹਿਬ ਜੀ ਦਾ ਸਰੋਵਰ ਆ, ਜਿਹਦੀ ਸੇਵਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਆਪ ਕਰਵਾਈ ਸੀ। ਏਸ਼ੀਆ ਦੇ ਉੱਤੇ ਸਾਰਿਆਂ ਤੋਂ ਵੱਡਾ ਸਰੋਵਰ ਇਹ ਆ। ਸਤਾਰਾਂ ਕਿੱਲੇ ਦੇ ਕੁਝ ਮਰਲਿਆਂ ਦੇ ਵਿੱਚ ਇਹ ਜਗ੍ਹਾ ਵਾ ਜਿੱਥੇ ਜਲ ਅੱਜ ਵੀ ਖਲੋਤਾ ਹੈ। ਘੱਟੋ ਘੱਟ ਸੱਠ ਸੱਤਰ ਫੁੱਟ ਦੀ ਇਹਦੀ ਡੂੰਘਾਈ ਆ। ਏਡਾ ਵੱਡਾ ਸਰੋਵਰ ਹੋਰ ਕਿਤੇ ਨਹੀਂ ਹੈਗਾ। ਗੁਰੂ ਅਰਜਨ ਸਾਹਿਬ ਜੀ ਨੇ ਆਪ ਸੇਵਾ ਕਰਵਾਈ ਆ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਨੇ ਹੱਥੀਂ ਸੇਵਾ ਕੀਤੀ ਆ, ਉਹਨਾਂ ਦੀ ਨਿਗਰਾਨੀ ਦੇ ਵਿੱਚ ਹੋਈ ਆ। ਇਸ ਕਰਕੇ ਇਹ ਸਰੋਵਰ ਦੇ ਵਿੱਚ ਪਹਿਲਾਂ ਵੀ ਆਪ ਜੀ ਨੂੰ ਮੈਂ ਬੇਨਤੀ ਕੀਤੀ ਆ, ਇਹ ਤੇ ਇਹ ਸਰੋਵਰ ਦੀ ਮਹਾਨਤਾ ਦੇ ਇਹਦੇ ਨਾਲ ਹੀ ਆ। ਭਾਵੇਂ ਜਿੱਥੇ ਆਦਿ Guru Granth Sahib Ji ਪ੍ਰਕਾਸ਼ ਮੋਹਨ ਹੋਣ, ਪੂਜਣਯੋਗ ਥਾਂ ਹੁੰਦੀ ਆ, ਪਰੰਤੂ Sri Darbar Sahib Tarntaran ਦੀ ਵਿਲੱਖਣਤਾ, ਇਹ ਕੋਹੜਿਆਂ ਦਾ ਕੋਹੜ ਦੂਰ ਕੀਤਾ ਹੈ ਗੁਰੂ ਅਰਜਨ ਸਾਹਿਬ ਨੇ। ਇੱਥੇ ਆਓ, ਰਲ ਮਿਲ ਕੇ ਖੁਸ਼ੀਆਂ ਮਨਾਈਏ, ਗੁਰੂ ਦੇ ਨਾਲ ਚਰਨੀ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਤੁਸੀਂ ਦੇਖ ਸਕਦੇ ਦੇਸ਼ ਭਰ ਤੋਂ ਜਿਹੜੀ ਸੰਗਤ ਹੈ ਇਸ ਅ, Sri Darbar Sahib ਵਿਖੇ ਅ, ਹਾਜ਼ਰੀ ਭਰ ਰਹੀ ਹੈ। ਪਵਿੱਤਰ ਜਿਹੜਾ ਸਰੋਵਰ ਹੈ ਉੱਥੇ ਇਸ਼ਨਾਨ ਕਰਦੀ ਹੋਈ ਲੰਗਰ ਔਰ ਅ, ਛਬੀਲਾਂ ਤੇ ਮਤਲਬ ਪੀ- ਪੀ ਰਹੀ ਹੈ। ਔਰ ਉਸ ਦੌਰਾਨ ਤੁਸੀਂ ਦੇਖ ਸਕਦੇ ਜੇ ਕਿ ਜਿਹੜੀ ਸੰਗਤ ਹੈ ਉਹਨਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਔਰ ਅ, Sri Darbar Sahib ਵਿੱਚ ਅ, ਹਾਜ਼ਰੀ ਲਗਾਉਂਦੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀ ਹੈ। ਰਮਨ ਚਾਵਲਾ, Jagbani Tv, Tarn Taran.